Ganga Singh ਦੀ ਰਬਾਈ, ਦਿਲ ਸਾਗਰ ਸਾਗਰ ਦੇ ਵਾਂਗਰ ਸੀ, ਅਤ ਡੂੰਘਾ ਅੜਿਆ। ਗਿਆਨ ਵਿਚਾਰ ਸਿਦਕ ਦੇ ਮੋਤੀ ਪਾਦਾ ਤਾਨੇ ਘੜਿਆ। ਪਰ ਇਹ ਬਾਣ ਕੁਚੱਜੀ ਮੇਰੀ ਬਾਹਰ ਬੋਲ ਲੁਟਾਇਆ। ਜਪ ਤਪ ਦੀ ਖੱਟੀ ਨਾ ਖੱਟੀ ਖਾਲੀ ਪਿਰਦਰ ਖੜਿਆ। ਇਹ ਉਹਨਾਂ ਨੇ ਮੈਨੂੰ ਰੁਬਾਈ ਸੁਣਾਈ ਸੀ। ਉਸ ਵਕਤ ਪੰਜਾਬੀ ਦੀ ਤਮਾਮ ਮੈਗਜ਼ੀਨ ਦੇ ਚ ਛਪੀ ਸੀ, ਉਹਨਾਂ ਨੇ ਖੁਦ ਛਪਵਾਈ। ਆਪਣਾ ਉਹਨਾਂ ਦਾ ਇੱਕ ਮੈਗਜ਼ੀਨ ਸੀ ਧਾਰਮਿਕ ਅੰਮ੍ਰਿਤ, ਉਹਦੇ 'ਚ ਵੀ ਛਪੀ। ਬਹੁਤੇ ਬਜ਼ੁਰਗ ਗਿਆਨੀਆਂ ਕੋਲ ਇਹ ਰੁਬਾਈ ਨੋਟ ਹੈ, ਯਾਦ ਹੈ ਉਹਨਾਂ। ਕੋਈ 100 ਕਦਮ ਅੱਗੇ ਚਲੇ ਆਵਾਂਗੇ ਤੇ ਮੈਂ ਕਹਿ ਦਿੱਤਾ, ਮੈਂ ਕਿ ਬਜ਼ੁਰਗਵਾਰ ਪ੍ਰਿੰਸੀਪਲ ਸਾਹਿਬ, ਇੱਕ ਰੁਬਾਈ ਮੇਰੇ ਅੰਦਰੋਂ ਜਨਮ ਲੈ ਰਹੀ ਹੈ, ਜੇ ਤੁਸੀਂ ਸੁਣਨਾ ਚਾਹੋ ਤੇ ਸੁਣਾਈਏ। ਕਵੀ ਹਿਰਦਾ ਸਨ ਤੇ ਕਲਾ ਪ੍ਰੇਮੀ ਸਨ, ਇੱਕਦਮ ਰੁਕ ਗਏ, ਕਹਿਣ ਲੱਗੇ ਸੁਣਾ, ਹੁਣੇ ਹੀ ਸੁਣਾ। ਉਸ ਰੁਬਾਈ ਦੇ ਬਦਲੇ 'ਚ ਮੈਂ ਉਹਨਾਂ ਨੂੰ ਇੱਕ ਰੁਬਾਈ ਸੁਣਾਈ ਸੀ, ਤੁਹਾਨੂੰ ਸੁਣਾਉਣ ਲੱਗਾ, ਧਿਆਨ ਨਾਲ ਸੁਣਨਾ। ਉਹਨਾਂ ਨੇ ਹਿਰਦੇ ਦੀ ਤਸ਼ਬੀਹ ਸਾਗਰ ਨਾਲ ਦਿੱਤੀ ਸੀ। ਮੈਂ ਇਸ ਤਰ੍ਹਾਂ ਉਹਨਾਂ ਨੂੰ ਰੁਬਾਈ ਸੁਣਾਈ। ਦਿਲ ਸੂਰਜ ਸੂਰਜ ਦੇ ਵਾਂਗਰ ਸੀ ਪਿਆ ਲਿਸ਼ਕਾਂ ਮਾਰੇ। ਦਿਲ ਸੂਰਜ ਸੂਰਜ ਦੇ ਵਾਂਗਰ ਸੀ ਪਿਆ ਲਿਸ਼ਕਾਂ ਮਾਰੇ। ਗਿਆਨ ਵਿਚਾਰ ਸਿਦਕ ਦੀਆਂ ਕਿਰਨਾਂ ਭਰੀਆਂ ਸਿਰਜਣਹਾਰੇ। ਪਰ ਅਫਸੋਸ ਮਸਕੀਨ ਇਸ ਤਾਈਂ ਲੱਗਿਆ ਗ੍ਰਹਿਣ ਖੁਦੀ ਦਾ, ਬੋਲ ਬੋਲ ਕੇ ਚਮਕ ਗਵਾਈ ਘਿਰਿਆ ਹੁਣ ਅੰਧਿਆਰੇ। ਮੈਨੂੰ ਅਜੇ ਤੱਕ ਯਾਦ ਹੈ ਉਹਨਾਂ ਦੀ ਅੱਖਾਂ ਭਰ ਆਈਆਂ ਸਨ। ਮੇਰੀ ਬਾਂਹ ਪਕੜ ਕੇ ਕਹਿਣ ਲੱਗੇ, ਜਿਹੜੀ ਗੱਲ ਮੈਨੂੰ 80 ਸਾਲ ਦੇ ਸਮਝ ਚ ਆਈ ਹੈ, ਤੈਨੂੰ 22 ਸਾਲ ਦੇ ਸਮਝ ਚ ਆ ਗਈ ਹੈ। ਉਦੋਂ ਦੀ ਗੱਲ ਹੈ। ਮੈਂ ਕਿਹਾ ਇਸ ਤਰ੍ਹਾਂ ਮੈਨੂੰ ਅਨੁਭਵ ਹੁੰਦਾ ਹੈ। ਬੋਲਣ ਲੱਗਿਆਂ ਧਿਆਨ ਦੂਜੇ ਤੇ ਰੱਖਣਾ ਪੈਂਦਾ, ਸੁਣਨ ਲੱਗਿਆਂ ਧਿਆਨ ਆਪਣੇ ਤੇ। ਇਸ ਤੋਂ ਬਾਅਦ ਗੁਰਦੁਆਰੇ ਤੱਕ ਉਹ ਚੁੱਪ ਆਏ ਔਰ 3-4 ਦਫਾ ਮੈਂ ਦੇਖਿਆ ਉਹਨਾਂ ਦੇ ਹੰਝੂ ਡੁੱਲ ਗਏ। ਮੈਨੂੰ ਅਜੇ ਤੱਕ ਯਾਦ ਹੈ। ਬੈਰਾਗੀ ਹਿਰਦਾ ਸੀ ਔਰ ਕਈ ਦਿਨਾਂ ਤੋਂ ਫਿਰ ਉਹਨਾਂ ਨੇ ਇਸ ਦੀ ਵਿਆਖਿਆ ਕੀਤੀ। ਉਹਨਾਂ 'ਚ ਇੱਕ ਖੂਬੀ ਸੀ, ਕਿਸੇ ਵੀ ਪਹਿਲੂ ਨੂੰ ਪਕੜ ਲੈਣ ਬਹੁਤ ਗਹਿਰਾਈ 'ਚ ਜਾਂਦੇ ਸਨ।
ਉਹਨਾਂ ਨੇ ਫਿਰ ਉਪਨਿਸ਼ਦਾਂ ਦੀ ਇਹ ਪੰਕਤੀ ਤੇ ਸੁਣੀਏ ਸਿੱਧ ਪੀਰ ਸੁਰਨਾਥ, ਸੁਣ ਕੇ ਹੀ ਮਨੁੱਖ ਸਿੱਧ ਹੋ ਜਾਂਦਾ, ਸੁਣ ਕੇ ਹੀ ਪੀਰ ਹੋ ਜਾਂਦਾ, ਸੁਣ ਕੇ ਹੀ ਨਾਥ ਹੋ ਜਾਂਦਾ, ਸੁਣ ਕੇ ਹੀ ਗਿਆਨੀ ਧਿਆਨੀ ਇਤਨਾ ਪਾਵਨ ਹੋ ਜਾਂਦਾ ਹੈ, 68 ਤੀਰਥ ਉਸ ਤੋਂ ਸਦਕੇ ਕੀਤੇ ਜਾ ਸਕਦੇ। ਤੇ ਉਪਨਿਸ਼ਦਾਂ ਦੀ ਪੰਕਤੀ श्रुत्वा धर्मं विजानाति, ਸਰਵਨ ਕਰਨੇ ਸੇ ਹੀ ਗਿਆਨ ਕੀ ਪ੍ਰਾਪਤੀ ਹੈ, ਭਗਵਾਨ ਕੀ ਪ੍ਰਾਪਤੀ ਹੈ। ਇਹਨੂੰ ਫਿਰ ਉਹ ਕਈ ਦਿਨ ਖੋਲਦੇ ਰਹੇ। ਸੁਣਨ ਦੀਆਂ ਚਾਰ ਪੌੜੀਆਂ ਲਗਾਤਾਰ ਗੁਰੂ ਨਾਨਕ ਨੇ ਕਹੀਆਂ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਸਰਵਨਨ ਗੋਬਿੰਦ ਗੁਣ ਸੁਣੋ ਔਰ ਗਾਓ ਰਸਨਾ ਗੀਤ, ਰੇ ਮਨ ਰਾਮ ਸਿਉ ਕਰ ਪ੍ਰੀਤ, ਰਾਮ ਨਾਲ ਪ੍ਰੀਤ ਪਾ। ਪਰ ਕਿਵੇਂ ਇਹ ਪ੍ਰੀਤ ਕਿਵੇਂ ਪੈਦਾ ਹੋਵੇ? ਸਰਵਨਨ ਗੋਬਿੰਦ ਗੁਣ ਸੁਣੋ ਔਰ ਗਾਓ ਰਸਨਾ ਗੀਤ। ਜ਼ਬਾਨ ਗਾਇਨ ਕਰੇ, ਜ਼ਬਾਨ ਦਾ ਇਹ ਕੰਮ, ਲੇਕਿਨ ਕੰਨਾਂ ਨੂੰ ਵੇਲਾ ਨਾ ਛੱਡੀ, ਸੁਣੇ, ਆਪਣਾ ਗਾਇਆ ਹੋਇਆ ਸੁਣੇ, ਆਪ ਕਥੇ ਆਪ ਸੁਣਨੇ ਹਾਰ। ਕਠਨ ਹੈ। ਮੈਂ ਬਾਣੀ ਪੜ੍ਹ ਰਿਹਾ ਤੇ ਸੁਣ ਤੇ ਤਾਂ ਸਕਾਂਗਾ ਜੋ ਆਪਣੇ ਕੋਲ ਆ, ਨਹੀਂ ਤੇ ਕਿਵੇਂ ਸੁਣਾਂਗਾ? ਆਪਣੇ ਨਾਲ ਜੋ ਬੈਠ ਸਕਦਾ ਔਰ ਬੜਾ ਪ੍ਰਸੰਨ ਬੈਠ ਸਕਦਾ ਹੈ, ਸਮਝ ਲਓ ਯੋਗੀ ਹੈ, ਅਭਿਆਸੀ ਹੈ, ਗੁਰਮੁਖ ਹੈ। ਜੋ ਦੂਜਿਆਂ ਨਾਲ ਬੈਠ ਕੇ ਤੇ ਪ੍ਰਸੰਨ ਰਹਿ ਸਕਦਾ ਹੈ ਤੇ ਆਪਣੇ ਨਾਲ ਬੈਠ ਕੇ ਉਦਾਸ ਹੋ ਜਾਏ, ਪਰੇਸ਼ਾਨ ਹੋ ਜਾਏ, ਸਮਝ ਲੈਣਾ ਸੰਸਾਰੀ ਹੈ, ਕੁਛ ਵੀ ਨਹੀਂ ਇਹਦੇ ਕੋਲ, ਕੁਛ ਵੀ ਨਹੀਂ। ਕਹਿੰਦੇ ਨੇ ਮਨੁੱਖ ਸਮਾਜਿਕ ਪ੍ਰਾਣੀ ਹੈ ਤਾਂ ਸਮਾਜਿਕ ਹੋਵੇਗਾ, ਦੂਜਾ ਚਾਹੀਦਾ ਹੈ, ਦੂਜਾ ਚਾਹੀਦਾ ਹੈ। ਅਜੇ ਧਾਰਮਿਕ ਨਹੀਂ ਹੈ, ਸਮਾਜਿਕ ਹੈ। ਯਾਗਵਲਕ ਇਕੱਲੇ ਬੈਠੇ ਸਨ ਤੇ ਉਹਨਾਂ ਦਾ ਮਿੱਤਰ ਉਹਨਾਂ ਦੇ ਕੋਲ ਜਾ ਕੇ ਬੈਠਿਆ ਤੇ ਕਹਿੰਦਾ, ਰਿਸ਼ੀ ਜੀ, ਦੂਰੋਂ ਮੈਂ ਦੇਖਿਆ ਤੁਸੀਂ ਇਕੱਲੇ ਸੀ ਨਾ, ਤੁਹਾਨੂੰ ਸਾਥ ਦੇਣ ਵਾਸਤੇ ਮੈਂ ਆ ਗਿਆ। ਇਕੱਲਾ ਰੱਬ ਵੀ ਨਾ ਹੋਵੇ। ਯਾਗਵਲਕ ਕਹਿਣ ਲੱਗੇ, ਤੈਨੂੰ ਕਿਸ ਨੇ ਕਿਹਾ ਮੈਂ ਇਕੱਲਾ ਸੀ? ਮੈਂ ਤੇ ਆਪਣੇ ਨਾਲ ਬੈਠਾ ਸੀ, ਹੁਣ ਤੂੰ ਆਇਆ, ਮੈਨੂੰ ਆਪਣੇ ਨਾਲੋਂ ਤੋੜ ਦਿੱਤਾ। ਯਾਗਵਲਕ ਮਹਾਨ ਰਿਸ਼ੀ ਹੋਇਆ, ਬੜੀਆਂ ਗਜ਼ਬ ਦੀਆਂ ਉਹਦੀਆਂ ਰਚਨਾਵਾਂ ਨੇ। ਮਹਾਰਾਜ ਦੀ ਬਾਣੀ ਕਹਿੰਦੀ, ਅਪਤਨ ਕਾ ਜੋ ਕਰੇ ਵਿਚਾਰ, ਤਿਸ ਜਮ ਕੰਕਰ ਨਹੀਂ ਕਰੇ ਖੁਆਰ। ਜੋ ਆਪਣੇ ਤਨ ਦੀ, ਆਪਣੇ ਆਪ ਦੀ ਵਿਚਾਰ ਕਰਦਾ ਤੇ ਆਪਣੇ ਨੇੜੇ ਰਹਿੰਦਾ ਹੈ, ਉਹ ਮਨੁੱਖ ਜਮਾਂ ਦੀ ਮਾਰ ਤੋਂ ਬਚ ਜਾਂਦਾ ਹੈ। ਕੋਈ ਮਨੁੱਖ ਆਪਣੇ ਨੇੜੇ ਨਹੀਂ ਆਉਂਦਾ, ਦੂਜਿਆਂ ਦੇ ਨੇੜੇ ਆਉਂਦਾ। ਇਸ ਵਾਸਤੇ ਮੈਂ ਅਕਸਰ ਬਿਆਨ ਕਰਦਾ ਹੁੰਦਾ, ਇੱਕ ਪਤੀ ਜਿਤਨਾ ਪਤਨੀ ਦੇ ਨੇੜੇ ਹੈ, ਆਪਣੇ ਨੇੜੇ ਨਹੀਂ ਹੈ। ਪਤਨੀ ਬਾਰੇ ਬਹੁਤ ਕੁਝ ਜਾਣਦਾ ਹੈ, ਉਹਦੀਆਂ ਕਮਜ਼ੋਰੀਆਂ ਨੂੰ, ਉਹਦੀਆਂ ਖੂਬੀਆਂ ਨੂੰ, ਉਹਦੇ ਸੁਭਾਅ ਨੂੰ। ਆਪਣੀਆਂ ਕਮਜ਼ੋਰੀਆਂ ਨੂੰ, ਆਪਣੀਆਂ ਖੂਬੀਆਂ ਨੂੰ, ਆਪਣੇ ਸੁਭਾਅ ਨੂੰ ਨਹੀਂ ਜਾਣਦਾ, ਕਿਉਂਕਿ ਆਪਣੇ ਨੇੜੇ ਤੇ ਹੁੰਦਾ ਹੀ ਨਹੀਂ। ਇੱਕ ਮਿੱਤਰ ਮਿੱਤਰ ਦੇ ਨੇੜੇ ਹੈ, ਆਪਣੇ ਨੇੜੇ ਨਹੀਂ ਹੈ। ਮਿੱਤਰ ਬਾਰੇ ਬਹੁਤ ਕੁਝ ਜਾਣਦਾ, ਆਪਣੇ ਬਾਰੇ ਕੱਖ ਵੀ ਨਹੀਂ ਜਾਣਦਾ। ਇੱਕ ਪਤਨੀ ਜਿਤਨਾ ਪਤੀ ਦੇ ਨੇੜੇ, ਆਪਣੇ ਨੇੜੇ ਨਹੀਂ ਹੈ। ਪਤੀ ਬਾਰੇ ਬਹੁਤ ਕੁਝ ਜਾਣਦੀ ਹੈ, ਉਹਦੀਆਂ ਕਮਜ਼ੋਰੀਆਂ ਨੂੰ, ਉਹਦੇ ਗੁਣਾਂ ਨੂੰ, ਉਹਦੀਆਂ ਖੂਬੀਆਂ ਨੂੰ, ਉਹਦੀਆਂ ਮਜਬੂਰੀਆਂ ਨੂੰ ਜਾਣਦੀ ਹੈ, ਕਿਉਂਕਿ ਉਹਦੇ ਨੇੜੇ ਹੈ। ਆਪਣੇ ਨੇੜੇ ਨਹੀਂ ਹੈ, ਆਪਣੇ ਬਾਰੇ ਕੱਖ ਵੀ ਨਹੀਂ ਜਾਣਦੀ। ਜਿਹੜਾ ਮਨੁੱਖ ਆਪਣੇ ਨੇੜੇ ਹੀ ਨਹੀਂ ਹੈ, ਉਹ ਆਪਣੇ ਬਾਰੇ ਕੁਝ ਨਹੀਂ ਜਾਣਦਾ। ਤੇ ਜੋ ਆਪਣੇ ਬਾਰੇ ਕੁਝ ਨਹੀਂ ਜਾਣਦਾ, ਪਰਮਾਤਮਾ ਬਾਰੇ ਕੀ ਜਾਣੇਗਾ? ਕਿਉਂਕਿ ਤਨ ਦੇ ਚ ਮਨ ਹੈ, ਮਨ ਦੇ ਚ ਪ੍ਰਭੂ ਹੈ। ਜੋ ਆਪਣੇ ਨੇੜੇ ਹੀ ਨਹੀਂ ਹੈ ਤੇ ਪਰਮਾਤਮਾ ਦੀ ਕਿਵੇਂ ਖੋਜ ਕਰੇਗਾ? ਅਪ ਤਨ ਕਾ ਜੋ ਕਰੇ ਵਿਚਾਰ। ਇਹ ਧਿਆਨ ਸਾਧਨਾ ਨੂੰ ਕਿਧਰੇ ਐਵੇਂ ਖਿਡੌਣਾ ਨਾ ਸਮਝ ਲੈਣਾ। ਕਬੀਰ ਕਹਿੰਦੇ ਨੇ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਇਹ ਖਿਡੌਣਾ ਨਹੀਂ ਹੈ, ਇਹ ਤੇ ਸੂਰੀ ਉੱਪਰ ਖੇਲਣਾ, ਗਿਰੇ ਤਾਂ ਠਾਹਰ ਨਾ। ਇਹ ਤੇ ਕਬੀਰ ਇੰਜ ਕਹਿੰਦੇ ਨੇ, ਜੈ ਮਾਰਗ ਪੰਡਤ ਗਏ ਪਾਛੇ ਪਰੀ ਬਹੀਰ, ਇੱਕ ਔਘਟ ਘਾਟੀ RAM ਕੀ ਤੇ ਚੜ ਰਹੇ ਹੋ ਕਬੀਰ। ਇੱਕ ਬਿਖੜੀ ਘਾਟੀ ਤੇ ਮੈਂ ਕੱਲਾ ਜਾ ਰਿਹਾ, ਨਾ ਮੇਰੇ ਅੱਗੇ ਕੋਈ, ਨਾ ਮੇਰੇ ਪਿੱਛੇ ਕੋਈ। ਜਦ ਵੀ ਕੋਈ ਧਿਆਨ ਸਾਧਨਾ ਕਰੇਗਾ, ਇੱਕ ਤੇ ਇਕੱਲ ਦੇ ਚ ਆਉਂਦੀ ਹੈ, ਨਾਲੇ ਦੂਜਾ ਇਹ ਵੀ ਪਤਾ ਚੱਲ ਜਾਏਗਾ ਇਸ ਮਾਰਗ ਤੇ ਬਾਕੀ ਨਹੀਂ ਚੱਲ ਰਹੇ, ਨਹੀਂ ਚੱਲਦੇ, ਨਹੀਂ ਚੱਲਦੇ, ਬਾਹਰ ਮੁਖੀ ਨੇ ਲੋਕ, ਅੰਤਰਮੁਖੀ ਨਹੀਂ ਨੇ। ਇੱਕ ਔਘਟ ਘਾਟੀ RAM ਕੀ, ਇੱਕ ਬਿਖੜੀ ਘਾਟੀ ਤੇ ਮੈਂ ਕੱਲਾ ਚੱਲ ਰਿਹਾ। ਇਹਨੂੰ ਇਕਬਾਲ ਕਹਿੰਦਾ ਹੈ, ਕਾਫਲੇ ਜਾਂ ਬੜ੍ਹ ਗਏ ਜਾਂ ਮਿਟ ਗਏ, ਰਾਸਤੇ ਸੁਨਸਾਨ ਨਜ਼ਰ ਆਤੇ ਹੈ। ਐ ਖੁਦਾ, ਤੇਰਾ ਰਸਤਾ ਮੈਨੂੰ ਉਜੜਿਆ ਹੋਇਆ ਦਿਖਾਈ ਦਿੰਦਾ। ਚੱਲੇ ਹੋਣਗੇ ਕਿਸੇ ਵਕਤ, ਉਹ ਪਹੁੰਚ ਗਏ ਨੇ, ਕੁਝ ਰਸਤੇ 'ਚ ਮਰ ਖਪ ਗਏ, ਹੁਣ ਤੇ ਹਰ ਰਸਤੇ ਤੇ ਭੀੜ ਹੈ, ਤੇਰਾ ਰਸਤਾ ਤੇ ਉਜੜਿਆ ਹੀ ਹੋਇਆ, ਕੁਛ ਵੀ ਨਹੀਂ ਹੈ, ਕੋਈ ਨਹੀਂ ਚੱਲਦਾ। ਚੱਲੇ ਹੋਣਗੇ ਕਿਸੇ ਵਕਤ ਬ੍ਰਹਮ ਗਿਆਨੀ, ਭਗਤ, ਫਕੀਰ। ਇਕਬਾਲ ਕਹਿੰਦਾ ਹੁਣ ਤੇ ਮੈਨੂੰ ਇਸ ਰਸਤੇ ਤੇ ਚੱਲਦੇ ਹੋਏ ਨਹੀਂ ਦਿਖਾਈ ਦੇ ਰਿਹਾ। ਕਿਉਂ? ਇਹਨੂੰ ਗੁਰੂ ਨਾਨਕ ਕਹਿੰਦੇ ਨੇ, ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਸਾਰੀ ਸ੍ਰਿਸ਼ਟੀ ਇੱਕੋ ਵਰਨ ਹੋ ਗਈ ਹੈ, ਧਰਮ ਦਾ ਚੱਲਣਾ ਰਹਿ ਗਿਆ, ਧਰਮ ਨਹੀਂ ਚੱਲਦਾ। ਤੋ ਸਾਰੀ ਸ੍ਰਿਸ਼ਟੀ ਬ੍ਰਾਹਮਣ ਹੋ ਗਈ, ਬ੍ਰਾਹਮਣ ਨਾਲ ਧਰਮ ਚੱਲਦਾ ਹੈ।
ਸਾਰੀ ਸ੍ਰਿਸ਼ਟੀ ਛਤਰੀ ਹੋ ਗਈ ਹੈ, ਛਤਰੀ ਨਾਲ ਧਰਮ ਚੱਲਦਾ ਹੈ। ਸਾਰੀ ਸ੍ਰਿਸ਼ਟੀ ਸ਼ੂਦਰ ਹੋ ਗਈ ਹੈ, ਸ਼ੂਦਰ ਨਾਲ ਧਰਮ ਚੱਲਦਾ ਹੈ, ਕਿਉਂਕਿ ਉਹ ਸੇਵਾ ਕਰਨ ਵਿੱਚ ਰੁਚੀ ਰੱਖਦਾ ਹੈ, ਸੇਵਾ ਕਰਕੇ ਉਹਨੂੰ ਪ੍ਰਸੰਨਤਾ ਮਿਲਦੀ ਹੈ। ਮੈਂ ਫਿਰ ਅਰਜ਼ ਕਰਾਂ ਕਿ ਚਾਰੇ ਵਰਨ ਕੋਈ ਜ਼ਾਤ ਨਹੀਂ ਹੈ, ਸੁਭਾਅ ਦਾ ਨਾਂ ਹੈ। ਜੋ ਹਰ ਵਕਤ ਵਿਚਾਰ ਦੇ ਚ ਖੋਇਆ ਰਹੇ, ਸੋਚ ਦੇ ਚ ਖੋਇਆ ਰਹੇ, ਚਿੰਤਨ ਦੇ ਚ ਖੋਇਆ ਰਹੇ, ਬ੍ਰਾਹਮਣ। ਜੋ ਹਰ ਵਕਤ ਆਪਣੇ ਹੱਥਾਂ ਨੂੰ ਮਜ਼ਬੂਤ ਕਰੇ ਤੇ ਆਖੇ ਮੈਂ ਮਜ਼ਲੂਮ ਦੀ, ਗਰੀਬ ਦਾ ਪੱਖ ਲੈਣਾ, ਉਹਦੇ ਪੱਖ ਦੇ ਚ ਲੜਨਾ, ਮਿਟ ਜਾਵਾਂ ਤਾਂ ਵੀ ਕੋਈ ਗੱਲ ਨਹੀਂ, ਉਹਦੇ ਨਾਲ ਵੀ ਧਰਮ ਚੱਲਦਾ ਹੈ। ਜੋ ਸੇਵਾ ਕਰਕੇ ਰਸ ਲਵੇ, ਆਨੰਦ ਲਵੇ, ਵਜ਼ਨੀ ਤੋਂ ਵਜ਼ਨੀ ਸੇਵਾ ਕਰ ਲਵੇ, ਤੱਪੜ ਝਾੜਨਾ, ਕੱਪੜੇ ਧੋਣਾ, ਭਾਂਡੇ ਮਾਂਜਣਾ, ਔਰ ਇਹਦੇ ਚ ਉਹਨੂੰ ਰਸ ਆਵੇ। ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰੇ ਲਾਈਆਂ, ਕੰਮ ਚ ਜੁਟੇ ਨੂੰ ਉਸੇ 'ਚ ਹੀ ਆਨੰਦ ਹੈ ਉਹਨਾਂ ਨੂੰ। ਭਾਰੀ ਸੇਵਾ ਜੁਟੇ ਹੋਏ ਨੇ, ਉਹਦੇ 'ਚ ਹੀ ਆਨੰਦ ਹੈ। ਸ਼ੂਦਰ, ਸ਼ੂਦਰ ਨਾਲ ਧਰਮ ਚੱਲਦਾ ਹੈ, ਖੱਤਰੀ ਨਾਲ ਧਰਮ ਚੱਲਦਾ ਹੈ, ਬ੍ਰਾਹਮਣ ਦੇ ਨਾਲ ਧਰਮ ਚੱਲਦਾ ਹੈ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਫਿਰ ਕਿਹੜਾ ਵਰਨ ਹੈ ਜਿਹਦੇ ਨਾਲ ਧਰਮ ਨਹੀਂ ਚੱਲਦਾ? ਵੈਸ਼। ਵੈਸ਼, ਵੈਸ਼ ਕਿਸ ਨੂੰ ਆਖੋਗੇ? ਜੋ ਛੋਟੀ ਮੋਟੀ ਦੁਕਾਨ ਖੋਲ ਕੇ ਬੈਠਾ ਹੈ ਤੇ ਸਾਜ਼ੋ ਸਮਾਨ ਵੇਚਦਾ ਪਿਆ? ਨਹੀਂ, ਜਿਹਦੇ ਚ ਹਰ ਵਕਤ ਵੇਚਣ ਦੀ ਰੁਚੀ ਮੌਜੂਦ ਹੈ, ਕੋਈ ਖਰੀਦਾਰ ਹੋਣਾ ਚਾਹੀਦਾ ਹੈ। ਇੱਜ਼ਤ ਵੇਚਣੀ ਹੈ, ਅਣਖ ਵੇਚਣੀ ਹੈ, ਗਿਆਨ ਵੇਚਣਾ ਹੈ, ਧਰਮ ਵੇਚਣਾ ਹੈ, ਕੌਮ ਵੇਚਣੀ ਹੈ, ਦੇਸ਼ ਵੀ ਵੇਚਣਾ ਹੈ, ਅਗਰ ਹੱਥ ਦੇ ਚ ਹੈ। ਜੋ ਚੀਜ਼ ਉਸਦੇ ਹੱਥ 'ਚ ਹੋਵੇਗੀ, ਅਗਰ ਉਸਦਾ ਠੀਕ ਉਸ ਨੂੰ ਮੁੱਲ ਮਿਲੇ, ਵੇਚ ਦੇਗਾ। ਐਸੇ ਦੁਨੀਆ ਦੀ ਸਾਰੀ ਦੁਨੀਆ 'ਚ ਲੋਕ ਹੋਏ ਨੇ ਜੋ ਮੁਲਕ ਨਾਲ ਗਦਾਰੀ ਕਰਕੇ ਮੁਲਕ ਨੂੰ ਵੇਚਦੇ ਰਹੇ ਨੇ, ਮੁਲਕ ਦੇ ਸੀਕਰੇਟ ਵੇਚਦੇ ਰਹੇ ਨੇ, ਕੌਮ ਨੂੰ ਵੇਚਦੇ ਰਹੇ ਨੇ। ਧਰਮ ਨੂੰ ਵੇਚਣਾ ਹੈ, ਗਿਆਨ ਵੇਚਣਾ ਹੈ, ਕਲਾ ਵੇਚਣੀ ਹੈ, ਧਰਮ ਨਹੀਂ ਚੱਲ ਰਿਹਾ। ਬੜੇ ਤੋਂ ਬੜੇ ਜਿਨ੍ਹਾਂ ਨੂੰ ਅਸੀਂ ਪੰਡਤ ਕਹਿੰਦੇ ਹਾਂ, ਗੁਣੀ ਗਿਆਨੀ ਕਹਿੰਦੇ ਹਾਂ, ਕੀਰਤਨੀਆਂ ਕਹਿੰਦੇ ਹਾਂ, ਗੁਰਬਾਣੀ ਕਹਿੰਦੀ ਹੈ ਸਭ ਵੈਸ਼ ਨੇ। ਗੁਰਦੁਆਰਿਆਂ ਦੇ ਪ੍ਰਬੰਧਕ ਵੀ ਵੈਸ਼ ਨੇ। ਬਹੁਤ ਵੱਡਾ ਸਮਾਗਮ ਹੋਵੇਗਾ, ਫਿਰ ਦੇਖਣਗੇ ਬਚਿਆ ਕਿਤਨਾ ਹੈ, ਧਨ ਕਿਤਨਾ ਬਚ ਰਿਹਾ ਹੈ। ਕੋਈ ਗੁਰੂ ਨਾਲ ਵੀ ਜੁੜਿਆ ਹੈ, ਇਹ ਆંકੜੇ ਨਹੀਂ ਇਕੱਠੇ ਕਰਨਗੇ। ਕੋਈ ਰੱਬ ਦੇ ਮਾਰਗ ਤੇ ਵੀ ਚੱਲਿਆ ਹੈ, ਇਹ ਆંਕੜੇ ਨਹੀਂ ਇਕੱਠੇ ਕਰਨਗੇ। ਕੋਈ ਗੁਰਬਾਣੀ ਨਾਲ ਵੀ ਜੁੜਿਆ ਹੈ, ਇਸ ਗਿਣਤੀ ਮਿਣਤੀ ਚ ਉਹਨਾਂ ਨੂੰ ਕੋਈ ਮਤਲਬ ਨਹੀਂ, ਗੋਲਕ ਕਿਤਨੀ ਬਚੀ ਹੈ। ਮੈਂ ਪ੍ਰਸੰਨ ਹੁੰਦੇ ਦੇਖੇ ਨੇ ਪ੍ਰਬੰਧਕ, ਇੰਨੇ ਲੱਖਾਂ ਬਚ ਗਏ ਨੇ ਕੀਰਤਨ ਦਰਬਾਰ ਵਿੱਚ, ਪ੍ਰਸੰਨ। ਤੇ ਫਿਰ ਕੀਰਤਨੀ ਵੀ ਮੁੱਲ ਕਰਦੇ ਨੇ ਇਹਦੀ ਕੀਮਤ।
ਜਿਸ ਦੀ ਕੀਮਤ ਲੈ ਲਈ ਉਹ ਤੇ ਵੇਚ ਦਿੱਤਾ। ਤੋ ਗਿਆਨ ਵਿਕਾਊ ਹੈ, ਕੀਰਤਨ ਵਿਕਾਊ ਹੈ, ਪਾਠ ਵਿਕਾਊ ਹੈ, ਇੱਜ਼ਤ ਵਿਕਾਊ ਹੈ, ਅਸਮਤ ਵਿਕਾਊ ਹੈ, ਧਰਮ ਵਿਕਾਊ ਹੈ। ਕਿਉਂ? ਮਹਾਰਾਜ ਕਹਿੰਦੇ ਸਾਰੇ ਤੇ ਵੈਸ਼ ਹੋ ਗਏ, ਸਾਰੀ ਦੁਨੀਆ ਵੈਸ਼ ਹੈ। ਸਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਸਾਰੀ ਸ੍ਰਿਸ਼ਟੀ ਵੈਸ਼ ਹੋ ਗਈ ਹੈ। ਵੈਸ਼ ਨਾਲ ਧਰਮ ਨਹੀਂ ਚੱਲਦਾ। ਵੈਸ਼ ਲੋਭੀ ਹੁੰਦਾ, ਉਹਨੂੰ ਹਰ ਕੀਮਤ ਤੇ ਧਨ ਚਾਹੀਦਾ, ਅਣਖ ਵਿਕਦੀ ਹੈ ਤੇ ਜਾਵੇ, ਇੱਜ਼ਤ ਵਿਕਦੀ ਹੈ ਤੇ ਜਾਵੇ। ਗੁਸਤਾਖੀ ਮਾਫ ਬਰਦਾਸ਼ਤ ਕਰਨਾ। ਜਿਹੜੀ ਆਪਣੀ ਅਸਮਤ ਵੇਚਦੀ ਔਰਤ, ਉਹਨੂੰ ਵੈਸ਼ੀਆ ਕਹਿੰਦੇ ਨੇ, ਤੇ ਜਿਹੜਾ ਸਭ ਕੁਝ ਵੇਚਦਾ ਹੈ ਉਹਨੂੰ ਵੈਸ਼ ਕਹਿੰਦੇ ਨੇ। ਵੈਸ਼ੀਆ ਔਰ ਵੈਸ਼ ਦੋਵੇਂ ਸ਼ਬਦ ਬੜੇ ਨਿਕਟਵਰਤੀ ਨੇ, ਬਹੁਤ ਨਿਕਟਵਰਤੀ ਨੇ। ਇਸ ਸੰਬੰਧ ਵਿੱਚ ਮੇਰੀ ਇੱਕ ਕੈਸਟ ਵੀ ਹੈ। ਬਹੁਤ ਸਾਰੇ ਗੁਣੀ ਗਿਆਨੀ ਮੇਰੇ ਤੇ ਔਖੇ ਵੀ ਹੋ ਗਏ। ਮੈਂ ਕਿਹਾ ਦੇਖੋ, ਮੈਂ ਕਿਸੇ ਤੇ ਚੋਟ ਨਹੀਂ ਕੀਤੀ, ਗੁਰੂ ਨਾਨਕ ਦੀ ਪੰਕਤੀ ਦੀ ਵਿਆਖਿਆ ਕੀਤੀ ਹੈ। ਨਜ਼ਰਾਨਾ ਭੇਟਾ ਗੁਰੂ ਦੇ ਅੱਗੇ ਰੱਖੀ ਜਾ ਸਕਦੀ ਹੈ, ਕੀਰਤਨੀ ਦੇ ਅੱਗੋਂ ਰੱਖੀ ਜਾ ਸਕਦੀ। ਮੁੱਲ ਇਤਨੀ ਕੀਮਤ ਚਾਹੀਦੀ ਮੈਨੂੰ, ਉਹ ਤੇ ਵਿਕ ਗਿਆ ਕੀਰਤਨ। ਔਰ ਜਿਹੜਾ ਕੀਰਤਨ ਖਰੀਦਦਾ ਪਿਆ, ਖਰੀਦਾਰ ਹੈ, ਉਹ ਵੀ ਅੱਗੋਂ ਸੋਚੇਗਾ ਮੈਨੂੰ ਕਿਤਨਾ ਬਚਦਾ ਹੈ, ਤਾਂ ਉਹ ਵੀ ਵੈਸ਼ ਹੈ। ਬੜੇ ਬੜੇ ਕੀਰਤਨ ਦਰਬਾਰ ਇਸ ਮਨੋਬਿਰਤੀ ਨਾਲ ਭਾਰਤ ਦੇ ਚਾਹੁੰਦੇ ਨੇ ਬਚੇਗਾ ਕੀ, ਇਹ ਵੀ ਮੈਂ ਅਰਜ਼ ਕਰਦੇ ਹਾਂ। ਸਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਸਾਰੀ ਸ੍ਰਿਸ਼ਟੀ ਇੱਕੋ ਵਰਨ ਹੋ ਗਈ। ਕੌਣ? ਵੈਸ਼। ਵੈਸ਼ ਦੇ ਨਾਲ ਧਰਮ ਨਹੀਂ ਚੱਲਦਾ। ਗਿਆਨ ਵੇਚਣਾ ਹੈ, ਕਲਾ ਵੇਚਣੀ ਹੈ, ਕੁਲ ਵੇਚਣਾ ਹੈ, ਧਰਮ ਗੁਣ ਵੇਚਣੇ ਨੇ, ਧਰਮ ਨੂੰ ਵੇਚਣਾ ਹੈ, ਸ਼ਰਾਫਤ ਵੇਚਣੀ ਹੈ, ਇਨਸਾਨੀਅਤ ਵੇਚਣੀ ਹੈ। ਗਾਲਿਬ ਤੇ ਕਹਿੰਦਾ, ਹਵਸ ਕੇ ਬੰਦੇ ਵਫਾ ਕੋ ਵੇਚ ਦੇਤੇ ਹੈਂ, ਖੁਦਾ ਕੇ ਘਰ ਕੀ ਕਿਆ ਕਹੀਏ, ਖੁਦਾ ਕੋ ਵੇਚ ਦੇਤੇ ਹੈਂ। ਉਹਨਾਂ ਦੇ ਹੱਥ 'ਚ ਕਿਧਰੇ ਰੱਬ ਵੀ ਆ ਜਾਏ ਤੇ ਕਹਿੰਦੇ ਰੱਬ ਤੈਨੂੰ ਵੀ ਵੇਚਣਾ, ਛੱਡਣਾ ਨਹੀਂ ਹੈ, ਕੋਈ ਕੀਮਤ ਦੇਣ ਵਾਲਾ ਹੋਵੇ। ਵੈਸ਼ ਉਸ ਨੂੰ ਕਹਿੰਦੇ ਨੇ ਜੋ ਸਭ ਕੁਝ ਵੇਚੇ। ਵੈਸ਼ੀਆ ਉਸ ਨੂੰ ਕਹਿੰਦੇ ਨੇ ਜੋ ਆਪਣਾ ਜਿਸਮ ਵੇਚਦੀ, ਆਪਣੀ ਇੱਜ਼ਤ ਵੇਚਦੀ ਹੈ। ਵੈਸ਼ ਉਸ ਨੂੰ ਕਹਿੰਦੇ ਨੇ ਜੋ ਸਭ ਕੁਝ ਵੇਚਦਾ ਹੈ। ਇਸ ਤਰ੍ਹਾਂ ਦੀ ਵੇਚਣ ਦੀ ਜਿਸ ਦੀ ਮਨੋਬਿਰਤੀ ਹੈ, ਮਹਾਰਾਜ ਕਹਿੰਦੇ ਨੇ ਉਹਦੇ ਨਾਲ ਧਰਮ ਨਹੀਂ ਚੱਲਦਾ ਤੇ ਸਾਰਾ ਸੰਸਾਰ ਵੈਸ਼ ਹੋ ਗਿਆ, ਵੈਸ਼ ਹੋ ਗਿਆ। ਧਨ ਚਾਹੀਦਾ, ਧਰਮ ਨਹੀਂ।
ਪਤਾ ਨਹੀਂ ਕਿਤਨੀਆਂ ਕੁਰਬਾਨੀਆਂ ਨਾਲ ਇਹ ਪੰਜ ਕਕਾਰ ਮਿਲੇ ਸਨ। ਚਾਰ ਕੌਡੀਆਂ ਬਦਲੇ ਲੋਕਾਂ ਨੇ ਰਹਿਤ ਬਹਿਤ ਚੁੱਕ ਕੇ ਪਰੇ ਸੁੱਟੀ ਹੋਈ ਹੈ। ਮੰਦਰ ਵੀ ਖਾਲੀ ਨੇ, ਹਿੰਦੂਆਂ ਦੀ ਨਵੀਂ ਜਨਰੇਸ਼ਨ ਵੀ ਕੋਈ ਪਾਠ ਪੂਜਾ ਦੀ ਤਰਫ ਨਹੀਂ ਜਾਂਦੀ, ਸਾਰੇ ਚਰਚ ਤੇ ਉਜੜ ਗਏ ਨੇ। ਇਹ ਦੇਸ਼ ਇੰਗਲੈਂਡ ਜਿੱਥੇ ਤੁਸੀਂ ਰਹਿੰਦੇ ਹੋ, ਜਦ ਆਮ ਸਾਧਾਰਨ ਸੀ, ਹਰ ਗਲੀ 'ਚ ਇਹਨਾਂ ਨੇ ਦੋ ਦੋ ਚਰਚ ਬਣਾਏ, ਬੜਾ ਕੀਮਤੀ ਪੱਥਰ ਲਾਇਆ, ਬੜੀ ਕੀਮਤੀ ਲੱਕੜ ਲਾਈ। ਇਹਦਾ ਮਤਲਬ ਦੋਵੇਂ ਵਕਤ ਆਉਂਦੇ ਸਨ, ਹਰ ਗਲੀ 'ਚ ਦੋ ਦੋ ਚਰਚ। ਫਿਰ ਸਾਰੀ ਦੁਨੀਆ 'ਚ ਇਹਨਾਂ ਦਾ ਰਾਜ ਹੋ ਗਿਆ, ਸਾਰੀ ਦੁਨੀਆ ਦੀ ਦੌਲਤ ਇਹਨਾਂ ਕੋਲ ਆ ਗਈ, ਤਾਕਤ ਇਹਨਾਂ ਕੋਲ ਆ ਗਈ। ਹੁਣ ਹਰ ਗਲੀ ਦੇ 'ਚ ਦੋ ਦੋ ਪੱਬ, ਹੁਣ ਉਹਨਾਂ ਦੇ 'ਚ ਰੌਣਕ ਹੈ, ਚਰਚਾਂ ਨੂੰ ਤੇ ਤਾਲੇ ਲੱਗੇ, ਚਰਚ ਤੇ ਵਿਕਦੇ ਜਾ ਰਹੇ ਨੇ, ਚਰਚ ਤੇ ਸੁੰਨੇ ਪਏ ਨੇ, ਕਈਆਂ ਦੀਵਾ ਬੱਤੀ ਵੀ ਨਹੀਂ ਜਲਦੇ। ਉਹ ਦਿਨ ਮੈਂ ਵੁਲਵਰਹੈਂਪਟਨ ਦੇਖ ਕੇ ਦੰਗ ਰਹਿ ਗਿਆ, ਬੜੇ ਕੀਮਤੀ ਚਰਚ, ਬੜੇ ਸੁੰਦਰ। ਤੇ ਮੈਂ ਉਸ ਸਿੰਘ ਨੂੰ ਕਿਹਾ, ਮੈਂ ਕਿ ਜ਼ਰਾ ਮੈਂ ਦੇਖਣੇ ਨੇ ਅੰਦਰੋਂ, ਇੰਨੀ ਕੀਮਤੀ ਕਾਰੀਗਰੀ ਪੱਥਰ ਦੀ। ਕਹਿਣ ਲੱਗੇ ਗਿਆਨੀ ਜੀ ਇਹਨਾਂ ਨੂੰ ਤਾਂ ਕਦੀ ਖੁੱਲਿਆ ਹੀ ਨਹੀਂ ਦੇਖਿਆ, ਕਿ ਤੁਸੀਂ ਕੀ ਦੇਖੋਗੇ, ਤਾਲੇ ਲੱਗੇ ਹੋਏ ਨੇ, ਕੋਈ ਦੀਆ ਬੱਤੀ ਵੀ ਨਹੀਂ ਆਉਂਦੀ। ਵੈਸ਼ ਮਹਾ ਲੋਭੀ ਹੁੰਦਾ ਹੈ। ਮਹਾਰਾਜ ਕਹਿੰਦੇ ਨੇ ਇਸ ਵਕਤ ਮਨੁੱਖ ਦੇ ਮਨ ਦੇ ਉੱਤੇ ਲੋਭ ਰਾਜ ਕਰਦਾ। ਲੋਭੀ ਕੋਲ ਧਰਮ ਨਹੀਂ ਹੁੰਦਾ, ਲੋਭੀ ਕੋਲ ਤੇ ਪਾਪ ਹੀ ਪਾਪ ਹੁੰਦਾ ਹੈ, ਲੋਭੀ ਕੋਲ ਤੇ ਝੂਠ ਹੀ ਝੂਠ ਹੁੰਦਾ ਹੈ। ਗੁਰੂ ਅਮਰਦਾਸ ਜੀ ਮਹਾਰਾਜ ਤੇ ਕਹਿੰਦੇ ਲੋਭੀ ਕਾ ਵੇਸਾਹ ਨਾ ਕੀਜੇ ਜੇ ਕਾ ਪਾਰਵਸ। ਉਹਦੇ ਤੇ ਭਰੋਸਾ ਵੀ ਨਹੀਂ ਕਰਨਾ ਚਾਹੀਦਾ, ਉਹ ਤੇ ਮਿੱਤਰਤਾ ਵੀ ਵੇਚ ਸਕਦਾ ਹੈ, ਦੋਸਤੀ ਵੇਚ ਸਕਦਾ ਹੈ, ਖੁਦਾ ਨੂੰ ਵੇਚ ਸਕਦਾ ਹੈ, ਤੇ ਫਿਰ ਦੋਸਤੀ ਕੀ ਮਾਇਨੇ ਰੱਖਦੀ ਹੈ? ਉਹਨੇ ਮਿੱਤਰਤਾ ਨੂੰ ਵੀ ਵੇਚ ਦੇਣਾ ਹੈ। ਕੌਮ ਵੇਚਦਾ ਹੈ, ਦੇਸ਼ ਵੇਚਦਾ ਹੈ, ਅਣਖ ਵੇਚਦਾ ਹੈ, ਈਮਾਨ ਵੇਚਦਾ ਹੈ, ਧਰਮ ਵੇਚਦਾ ਹੈ, ਪਾਠ ਵੇਚਦਾ ਹੈ, ਗਿਆਨ ਵੇਚਦਾ ਹੈ, ਕਲਾ ਵੇਚਦਾ ਹੈ, ਗੁਣ ਵੇਚਦਾ ਹੈ, ਸਭ ਕੁਝ ਵੇਚਦਾ ਹੈ। ਗਾਲਿਬ ਵੀ ਕਹਿੰਦੇ ਨੇ ਖੁਦਾ ਵੀ ਕਿਧਰੇ ਉਹਦੇ ਹੱਥ 'ਚ ਆ ਜਾਏ, ਉਹਨੇ ਖੁਦਾ ਨੂੰ ਵੀ ਵੇਚ ਕੇ ਰੱਖ ਦੇਣਾ ਹੈ। ਹਵਸ ਕੇ ਬੰਦੇ ਵਫਾ ਕੋ ਵੇਚ ਦੇਤੇ ਹੈਂ, ਖੁਦਾ ਕੇ ਘਰ ਕੀ ਕਿਆ ਕਹੀਏ, ਖੁਦਾ ਕੋ ਵੇਚ ਦੇਤੇ ਹੈਂ। ਬਾਕੀ ਤਿੰਨ ਵਰਨਾਂ ਨਾਲ ਧਰਮ ਚੱਲਦਾ ਹੈ, ਉਹ ਤਿੰਨ ਵਰਨ ਨਹੀਂ ਨੇ, ਬ੍ਰਾਹਮਣ, ਛਤਰੀ, ਸ਼ੂਦਰ। ਇੱਕੋ ਵਰਨ ਪ੍ਰਧਾਨ ਹੋ ਗਿਆ, 99% ਮਨੁੱਖ ਇੰਜ ਕਹਿ ਲਓ ਵੈਸ਼, 1% ਜੇ ਚਲੋ ਕੋਈ ਸ਼ੂਦਰ ਹੈ, ਬ੍ਰਾਹਮਣ ਹੈ ਜਾਂ ਛਤਰੀ ਹੈ, ਉਹਦੀ ਕੀ ਗਿਣਤੀ ਹੈ? 1%, 1%, 1% ਵੀ ਮੈਂ ਕਹਿ ਰਿਹਾ, ਬਲਕਿ ਕੁਝ ਵਿਦਵਾਨਾਂ ਨੇ ਮੈਨੂੰ ਕਿਹਾ ਨਹੀਂ ਗਿਆਨੀ ਜੀ ਕਿਤੇ 10,000 ਪਿੱਛੇ ਇੱਕ ਬੰਦਾ ਹੋਵੇਗਾ।
ਸਾਰੀ ਸ੍ਰਿਸ਼ਟੀ ਵੈਸ਼ ਹੈ। ਐਵੇਂ ਨਹੀਂ ਮਹਾਰਾਜ ਨੇ ਕਹਿ ਦਿੱਤਾ, ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਫਿਰ ਮੈਂ ਇਸ ਨੂੰ ਆਂਕੜਿਆਂ ਦੇ ਵਿੱਚ ਇੰਜ ਬਿਆਨ ਕਰਨਾ ਸ਼ੁਰੂ ਕੀਤਾ, ਧਿਆਨ ਦੇਣਾ, ਬਸ ਸਮਾਪਤੀ ਕਰਾਂ। 10,000 ਸਤਸੰਗੀ ਕਿਧਰੇ ਮੰਦਰ, ਮਸਜਿਦ, ਗੁਰਦੁਆਰੇ 'ਚ ਬੈਠੇ ਹੋਣ, ਇੱਕ ਜਗਿਆਸੂ ਆਉਂਦਾ।
Gyan Da Sagar, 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 Gyan Da Sagar.